ਉਹ ਤਾਂ ਨੈਚੁਰਲ ਕੁਦਰਤੀ ਆ। ਜੇ ਨਾ ਕੁਦਰਤ ਨੇ ਜਿਹੜੀ ਸਮਾਜ ਦੀ ਤਰੱਕੀ ਆ, ਜਿਹਨੂੰ ਅਸੀਂ ਮੋਟੀਵੇਸ਼ਨ ਕਹਿੰਦੇ ਆ,
ਜੀ।
ਜਿਹੜੀ ਜੀਣ ਦੀ ਪ੍ਰੇਰਨਾ ਸਾਨੂੰ ਮਿਲਦੀ ਨਾ, ਇੰਸਪੀਰੇਸ਼ਨ ਮਿਲਦੀ ਆ, ਉਹ ਇਸੇ ਕਰਕੇ ਆ ਕਿ ਸਾਡੇ ਅੰਦਰ ਉਹ ਭਰਿਆ ਆ, ਸਾਡੇ ਮਨ ਦੇ ਵਿੱਚ ਆਪਣੇ ਵਿਕਾਸ ਲਈ ਵੀ ਮੈਂ ਹੋਰ ਕਰਾਂ, ਹੋਰ ਕਰਾਂ।
ਜੀ।
ਤਾਂ ਹੀ ਤਾਂ ਅਸੀਂ ਸੌਂਦੇ, ਤਾਂ ਹੀ ਤਾਂ ਨੀਂਦ ਆਉਂਦੀ ਆ, ਤਾਂ ਹੀ ਉੱਠਦੇ ਆ।
ਤੇ ਅੰਕਲ ਜੀ, ਇਹ ਕਿਤੇ ਰੁਕ ਵੀ ਸਕਦੀ ਹੈ ਇਹ ਚੀਜ਼?
ਕੋਈ ਨਹੀਂ, ਮੈਂ ਪਹਿਲਾਂ ਸੁਣ ਲਾ ਫਿਰ।
ਹਾਂਜੀ ਹਾਂਜੀ।
ਇਹ ਨੈਚੁਰਲ ਆ ਵੀ ਜਿਹੜੀ ਇਹ ਤਾਂਘ ਆ ਨਾ ਅੰਦਰੋਂ ਵੀ ਹੋਰ ਕਰਾਂ, ਹੋਰ ਕਰਾਂ, ਹੋਰ ਕਰਾਂ, ਇਹ ਹੈਗਾ ਕੁਦਰਤੀ,
ਹੂੰ
ਇਹ ਖਤਮ ਨਹੀਂ ਹੋਣਾ। ਤੇ ਇਹ ਅਰਦਾਸ ਵੀ ਇਹ ਕਰੋ ਵੀ ਇਹ ਖਤਮ ਨਾ ਹੋਵੇ ਮੇਰੇ ਅੰਦਰੋਂ, ਤਾਂ ਕਿ ਮੈਨੂੰ ਸਵੇਰੇ ਉੱਠਦੇ ਨੂੰ ਇਦਾਂ ਹੋਵੇ ਵੀ ਛੇਤੀ ਤਿਆਰ ਹੋਵਾਂ, ਕੱਪੜੇ ਪਾਵਾਂ। ਜਿੱਦਣ ਕਿਤੇ ਕਰਨੇ ਨੂੰ ਕੁਛ ਨਾ ਹੋਇਆ ਨਾ,
ਹੂੰ।
ਉਦਣ ਦਾ ਦਿਨ ਜਿਹੜਾ ਮੌਤ ਵਰਗਾ ਲੰਘਦਾ ਬੰਦੇ ਦਾ। ਸਵੇਰੇ ਉੱਠ ਕੇ ਸਵੇਰੇ ਜਾਗ ਆ ਜਾਣੀ ਆ, ਪਰ ਹੁਣ ਬਿਸਤਰੇ ਚੋਂ ਨਹੀਂ ਉੱਠਣਾ, ਬਿਸਤਰੇ ਚੋਂ ਨਹੀਂ ਉੱਠਣਾ।
ਜੀ।
ਮੇਰਾ ਇਹਦਾ ਮਤਲਬ ਬ੍ਰੇਕਫਾਸਟ ਲੇਟ ਕਰ ਲੈਣਾ, ਲੇਟ ਕਰਨਾ, ਭੁੱਖ ਜ਼ਿਆਦਾ ਖਾ ਜ਼ਿਆਦਾ ਲੈਣਾ, ਫਿਰ ਉਹਨੂੰ ਹੁਣ ਲੰਚ ਚਲੋ ਘੰਟਾ ਠਹਿਰ ਕੇ ਕਰਦੇ, ਫਿਰ ਡਿਨਰ ਲੇਟ ਕਰਨਾ,
ਹੂੰ ਹੂੰ। ਹਾਂ ਜੀ।
ਫਿਰ ਨਹਾਉਣਾ ਹੀ ਨਹੀਂ।
ਹਾਂਜੀ, ਜਿੱਦਾਂ ਹੁਣ ਸੰਡੇ ਨੂੰ ਕਈ ਵਾਰੀ ਆਪਾਂ ਨੂੰ ਸੰਡੇ ਨੂੰ ਛੁੱਟੀ ਹੁੰਦੀ ਕਈ ਵਾਰੀ, ਤੇ ਇਦਾਂ ਹੁੰਦਾ ਚੱਲ ਯਾਰ ਉੱਠ ਖੜਦੇ ਆ, ਕੋਈ ਨੀ ਉੱਠ ਖੜਦੇ ਆ, ਅੱਜ ਤਾਂ ਛੁੱਟੀ ਹੈ।
ਇਸ ਹਾਂ ਜਿਹੜੀ ਸਾਡੀ ਜ਼ਿੰਦਗੀ ਏਦਾਂ ਵਧੀਆ ਤੁਰ ਇਸ ਕਰਕੇ ਆ ਵੀ ਅੰਦਰ ਸਾਡੇ ਉਹ ਤਾਂਘ ਆ। ਪਰ ਗੱਲ ਇਹ ਆ, ਤੁਸੀਂ ਨਾ ਆਪਣੇ ਹਰੇਕ ਬੰਦੇ ਨੂੰ ਆਪ ਕਾਪੀ ਪੈਨ ਲੈ ਕੇ ਆਪਣੀ ਜ਼ਿੰਦਗੀ ਦਾ ਥੋੜਾ ਜਿਹਾ ਇਦਾਂ ਪ੍ਰੋਗਰਾਮ ਪਲਾਨ ਕਰਨਾ ਚਾਹੀਦਾ ਵੀ ਮੈਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦਾ।
ਹੂੰ ਹੂੰ।
ਠੀਕ ਹੈ, ਜੇ ਤੁਸੀਂ ਇਹ ਚਾਹੁੰਦੇ ਆ ਨਾ ਵੀ ਜਿਹੜਾ ਹੁਣ ਟਾਈਮ ਆ ਉਹ ਮੈਂ ਰੱਜ ਕੇ ਪਹਿਲਾਂ ਕਮਾ ਕੇ ਪਹਿਲਾਂ ਅਮੀਰ ਹੋ ਜਾਵਾਂ, ਫਿਰ ਮੈਂ ਸੁੱਖ ਜਿਹੜੇ ਆ ਉਹ ਮਾਣੂੰਗਾ।
ਹਾਂਜੀ। ਹੂੰ।
ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਨਾ ਸਾਡਾ ਜਿੱਦਾਂ ਮਾਈਂਡ ਆ, ਸੁਭਾਅ ਆ ਸਾਡਾ,
ਹਾਂਜੀ।
ਜਿਹੜੇ ਅਸੀਂ ਕੰਮ ਕਰ ਜੋ ਅਸੀਂ ਸੋਚਦੇ ਆ ਉਹ ਕਰਦਿਆਂ ਕਰਦਿਆਂ ਕਿਸੇ ਟਾਈਮ ਤੇ ਸਾਡੀਆਂ ਆਦਤਾਂ ਬਣ ਜਾਂਦੀਆਂ,
ਹੂੰ।
ਉਹ ਸਾਡਾ ਸੁਭਾਅ ਬਣ ਜਾਂਦਾ ਆ।
ਜੀ।
ਜਿਹੜਾ ਸੁਭਾਅ ਬਣ ਗਿਆ ਨਾ, ਫੇਰ ਬਦਲਣਾ ਬਹੁਤ ਔਖਾ ਆ। ਹੁਣ ਜੇ ਸਾਡਾ ਸੁਭਾਅ ਮਸ਼ੀਨ ਵਾਂਗ ਬਣ ਗਿਆ ਵੀ ਮੈਂ ਪੈਸੇ ਕਮਾਉਣੇ ਆ, ਫਿਰ ਜਿੰਨੇ ਜ਼ਿਆਦਾ ਕਮਾਉਣੇ ਆ ਉਨਾ ਜ਼ਿਆਦਾ ਉਹਦੇ ਅੰਦਰ ਇਹ ਡਰ ਹੋਣਾ ਵੀ ਇਹ ਕੋਈ ਵਰਤ ਨਾ ਲਵੇ, ਮੁੱਕ ਨਾ ਜਾਣ ਕਿਤੇ।
ਜੀ। ਜੀ।
ਹੁਣ ਜਿਹਨੂੰ ਪੈਸੇ ਕਮਾਉਣ ਦਾ ਲਾਲਚ ਆ, ਉਹਨੂੰ ਪਹਿਲਾਂ ਤਾਂ ਉੱਥੇ ਝੂਠ ਬੋਲਣਾ, ਹੇਰਾਫੇਰੀ ਕਰਨੀ, ਵੱਧ ਤੋਂ ਵੱਧ ਟਾਈਮ ਲਾਉਣਾ, ਲਾਲਚ ਕਰਨਾ। ਫਿਰ ਉਹਨੂੰ ਇਹ ਡਰ ਹੋਣਾ ਵੀ ਕੋਈ ਵਰਤ ਨਾ ਲਵੇ, ਫਿਰ ਉਹ ਨਿਆਣੇ ਨੂੰ ਨਹੀਂ ਦੇਣੇ, ਤੀਵੀਂ ਨੂੰ ਨਹੀਂ ਦੇਣੇ, ਕਿਸੇ ਨੂੰ ਵਰਤਣ ਨਹੀਂ ਦੇਣੇ।
ਜੀ।
ਫਿਰ ਉਹਦੇ ਇੱਕ ਪਾਸੇ ਤਾਂ ਜਿੱਥੇ ਉਹ ਕਸਟਮਰਾਂ ਨਾਲ, ਕਲਾਇੰਟ ਨਾਲ ਧੋਖਾ ਕਰ ਰਿਹਾ, ਉਹ ਦੂਰ ਜਾ ਰਹੇ, ਉਹਨੂੰ ਗੰਦਾ ਗੰਦਾ ਸਮਝ ਰਹੇ ਆ। ਇੱਕ ਜਿਨ੍ਹਾਂ ਨੂੰ ਪੈਸੇ ਨਹੀਂ ਵਰਤਣ ਦੇ ਰਿਹਾ, ਉਹ ਕਹਿੰਦੇ ਨਿਕੰਮਾ ਬੰਦਾ, ਇਹ ਤਾਂ ਨਾ ਹੀ ਹੁੰਦਾ ਇਹਦੇ ਨਾਲੋਂ। ਹੁਣ ਉਹ ਕਰਦਿਆਂ ਕਰਦਿਆਂ ਜਦੋਂ ਬੰਦਾ 40 ਤੋਂ ਟੱਪਦਾ, 50 ਤੋਂ ਟੱਪਦਾ, ਜਦੋਂ ਐਨਰਜੀ ਖਤਮ ਹੋ ਜਾਂਦੀ ਆ, ਕੱਲਾ ਕੱਲਾ ਫੀਲ ਕਰਦਾ, ਉਸ ਵੇਲੇ ਨੇੜੇ ਬਹਿਣੇ ਵਾਲਾ ਕੋਈ ਨਹੀਂ ਹੁੰਦਾ।
ਜੀ। ਹਾਂਜੀ।
ਤੇ ਉਹ ਉਦੋਂ ਜੇ ਕੋਈ ਬੰਦਾ ਸੋਚੇ ਵੀ ਮੈਂ ਖੱਟਿਆ ਕੀ ਜ਼ਿੰਦਗੀ ਵਿੱਚੋਂ, ਹੁਣ ਉਹ ਹਾਲਤ ਮਤਲਬ 50 ਤੋਂ ਬਾਅਦ ਕਿੱਦਾਂ ਦੇ ਹੋਣਾ, ਤੁਹਾਡੇ ਨੇੜੇ ਨੇੜੇ ਕੌਣ ਹੋਵੇ, ਬੱਚੇ ਕਿੱਦਾਂ ਭਰੋਸਾ ਕਰਨ, ਬੱਚਿਆਂ ਨੂੰ ਲੋੜ ਕਿਹੜੇ ਵੇਲੇ ਆ, ਉਹ ਹੁਣ ਤੈਅ ਕਰੋ, ਹੁਣ ਪਲਾਨ ਬਣਾਓ।
ਅੰਕਲ, ਗੱਲ ਦੁਬਾਰਾ ਦੱਸਿਓ ਬੱਚਿਆਂ ਨੂੰ, ਸੌਰੀ ਮੈਨੂੰ।
ਕਈ ਵਾਰ ਬੱਚੇ ਨੂੰ 12-13 ਸਾਲ ਦੀ ਉਮਰ 'ਚ ਲੋੜ ਹੁੰਦੀ ਆ ਵੀ ਵਧੀਆ ਕੰਪਿਊਟਰ ਮੇਰੇ ਕੋਲ ਹੋਵੇ, ਉਹ ਆਉਂਦਾ 10,000 ਦਾ।
ਜੀ।
ਅਸੀਂ ਉਹਨੂੰ ਕਹਿੰਦੇ ਆ ਵੀ ਪਹਿਲਾਂ ਘਰ ਦੀਆਂ ਕਿਸ਼ਤਾਂ ਲਾਹ ਲਈਏ, ਫੇਰ ਲੈ ਕੇ ਦਿਆਂਗੇ। ਉਦੋਂ ਹੋ ਜਾਣਾ ਬੱਚੇ ਨੇ 20 ਸਾਲ ਦਾ, ਉਦੋਂ ਸਿਰ 'ਚ ਮਾਰਨਾ ਉਹਨੇ।
ਓ ਜੀ ਜੀ ਜੀ, ਹਾਂਜੀ।
ਹੁਣ ਉਹਦੀ ਬਚਪਨੇ ਦੀ ਉਮਰ ਤਾਂ ਹੁਣ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਉਹ 16 ਸਾਲ ਦਾ ਹੋ ਕੇ ਲਾਇਸੈਂਸ ਲੈਂਦਾ, ਉਹ ਕਹਿੰਦਾ ਮੈਨੂੰ ਕਾਰ ਲੈ ਕੇ ਦਿਓ।
ਹਾਂਜੀ।
ਅਸੀਂ ਕਹਿੰਦੇ ਵੀ 5 ਸਾਲ ਠਹਿਰ ਲਾ,
ਜੀ।
ਫਿਰ BMW ਲੈ ਕੇ ਦਊਂਗਾ। ਹੁਣ 2 ਸਾਲ ਬਾਅਦ ਤਾਂ ਉਹਦੀ ਕੁੜੀ ਨਾਲ ਦੋਸਤੀ ਹੋ ਜਾਣੀ ਆ, ਫਿਰ ਤਾਂ ਉਹਨੂੰ ਉੱਥੇ ਬਿਜ਼ੀ ਹੋ ਜਾਣਾ, ਫਿਰ ਥੋੜ੍ਹਾ ਉਹਨੂੰ ਦੋਸਤਾਂ ਨੂੰ ਦਿਖਾਲਣ ਦੀ ਲੋੜ ਆ।
ਜੀ।
ਹੁਣ ਪ੍ਰੈਸ਼ਰ ਤਾਂ ਉਹਦੇ ਤੇ 16 ਸਾਲ ਦੀ ਉਮਰ 'ਚ ਆ, ਉਹਦੇ ਸਾਰਿਆਂ ਦੋਸਤਾਂ ਕੋਲ ਮੋਟਰ ਬਾਈਕ ਆ।
ਜੀ।
ਉਹ ਜਦੋਂ ਉੱਥੇ ਜਾਂਦਾ, ਅਗਲੇ ਛੇੜਦੇ ਆ ਪਿਆ ਤਾਂ ਕੁੜੀ ਆ, ਇਹ ਕਾਹਦਾ ਬੰਦਾ ਆ।
ਹੂੰ।
ਉਹ ਦੋਸਤਾਂ 'ਚ ਬਹਿਣਾ ਨਹੀਂ ਚਾਹੁੰਦਾ। ਉਹ ਕਦੇ ਕਾਲਜ ਤੋਂ ਛੁੱਟੀ ਕਰਦਾ, ਕਦੇ ਲੁਕਦਾ ਆ, ਕਦੇ ਹੋਰ ਨਵੇਂ ਦੋਸਤ ਭਾਲਦਾ, ਫਿਰ ਉਹਨੂੰ ਫਿਕਰ ਹੁੰਦਾ, ਫਿਰ ਗੱਲਾਂ ਸੁਣਦਾ, ਫਿਰ ਫੇਸਬੁੱਕ ਤੇ ਉਹਨਾਂ ਦੀਆਂ ਪੋਸਟਾਂ ਦੇਖਦਾ, ਫਿਰ ਉਹਨੂੰ ਲੱਗਦਾ ਮੈਂ ਇਕੱਲਾ ਰਹਿ ਗਿਆ।
ਜੀ। ਜੀ।
ਹੁਣ ਜਿਹੜੀਆਂ ਤਕਲੀਫਾਂ ਅਸੀਂ ਝੱਲ ਕੇ ਆਏ ਆ, ਉਹਦਾ ਸਾਨੂੰ ਅਹਿਸਾਸ ਹੋਣਾ ਚਾਹੀਦਾ ਹੁਣ। ਇਸ ਕਰਕੇ ਵਾਈਫ ਨਾਲ ਬੈਠ ਕੇ ਇੱਦਾਂ ਕਾਪੀ ਪੈਨ ਲੈ ਕੇ ਆਪਣੀ ਜ਼ਿੰਦਗੀ ਦੀ ਪਲਾਨ ਬਣਾਓ ਵੀ ਇੱਦਾਂ ਸਾਡੇ ਬੱਚੇ ਆ, ਇਨੀ ਇੰਨੀ ਇਸ ਉਮਰ ਤੱਕ ਇਨੀ ਪੜ੍ਹ ਜਾਣਾ,
ਹੂੰ ਹੂੰ।
ਇੱਥੇ ਜਾ ਕੇ ਇੰਨੀ ਕੁ ਜੌਬ ਕਰੂਗੇ ਇਹ, ਜੇ ਨਾ ਜੌਬ ਹੋਈ ਸਾਡੇ ਕੋਲ ਦੋ ਘਰ ਹੈਗੇ ਆ, ਇਹਨਾਂ ਨੂੰ ਕਹਾਂਗੇ ਵੀ ਇੱਕ ਘਰ ਵੇਚ ਕੇ 10 ਲੱਖ ਦਾ ਵਿਕ ਜਾਣਾ, ਉਹ ਪੈਟਰੋਲ ਪੰਪ ਲੈ ਲਊਗੇ, ਹੋਰ ਕੁਛ ਨਾ ਹੋਇਆ ਬਿਜ਼ਨਸ ਕਰ ਲਊਗੇ ਉਹ।
ਜੀ।
ਇੰਨਾ ਕੁ ਅਸੀਂ ਘੁੰਮਣਾ ਚਾਹੁੰਦੇ ਆ ਦੁਨੀਆ ਵਿੱਚ, ਆਹ ਕੰਮ ਕਰਨਾ ਚਾਹੁੰਦੇ ਆ, ਕਿੱਥੇ ਕਿੱਥੇ। ਹਾਂ, ਜੇ ਕੋਈ ਕੌਮੀ ਮਿਸ਼ਨ ਆ ਬੰਦਾ ਲੈ ਕੇ ਬੈਠਾ ਕਿਸੇ ਨੇ, ਮੰਨ ਲਓ ਹੁਣ ਬੰਦਾ ਕਹਿੰਦਾ ਮੈਂ 20 ਏਕੜ 'ਚ ਗੁਰਦੁਆਰਾ ਬਣਾਉਣਾ,
ਜੀ।
ਅਗਲੇ ਦੇ ਲਈ ਤਾਂ ਹੁਣ ਢੱਡਰੀਆਂ ਵਾਲੇ ਉਹਨਾਂ ਲਈ ਤਾਂ ਬਿਪਤਾ ਆਇਆ, ਉਹ ਨਹੀਂ ਕਰ ਸਕਦੇ ਇੱਦਾਂ ਵੀ ਉਹ ਕੰਮ ਚੱਲਦਾ।
ਹਾਂਜੀ।
ਹੁਣ ਜਿਹੜਾ ਆਮ ਬੰਦਾ ਆ ਨਾ, ਉਹਨੂੰ ਆਪਣੀ ਜ਼ਿੰਦਗੀ ਨੂੰ ਇੱਦਾਂ ਵੰਡਣਾ ਚਾਹੀਦਾ ਆ ਵੀ ਇੰਨਾ ਕੁ ਮੈਂ ਘੁੰਮਣਾ, ਸਾਲ ਦੇ ਇੱਕ ਦੋ ਟ੍ਰਿਪ ਵਧੀਆ ਹੋਣ, ਬੱਚਿਆਂ ਨੂੰ ਕੀ ਕੀ ਚਾਹੀਦਾ ਉਹਦੇ 'ਤੇ, ਮੈਂ ਕੱਪੜੇ ਕਿੱਦਾਂ ਦੇ ਪਾਉਣੇ ਚਾਹੁੰਦਾ, ਕਾਰ ਕਿੱਦਾਂ ਦੀ ਵਰਤਣੀ ਚਾਹੁੰਦਾ। ਜਦੋਂ ਮਨ ਵਿੱਚ ਚਾਅ ਆਉਂਦਾ ਕਾਰ ਦਾ, ਉਦੋਂ ਕਾਰ ਖਰੀਦੋ।
ਹੂੰ ਹੂੰ। ਹਾਂਜੀ।
ਫਿਰ ਬੋਡੀ ਨੂੰ, ਮੈਨੂੰ 8 ਘੰਟੇ ਨੀਂਦ ਵੀ ਚਾਹੀਦੀ ਆ, ਮੈਨੂੰ ਰਾਤ ਦੀ ਨੀਂਦ ਚਾਹੀਦੀ ਆ, 1 ਘੰਟਾ ਮੈਂ ਵਾਈਫ ਦੇ ਨਾਲ, ਮੈਨੂੰ ਬੱਚਿਆਂ ਨਾਲ ਬਿਤਾਉਣਾ ਚਾਹੀਦਾ, 2 ਘੰਟੇ ਮੈਂ ਟੀਵੀ ਵੀ ਦੇਖਣਾ, ਮੈਨੂੰ ਕੁਛ ਪੜ੍ਹਨੇ ਨੂੰ ਘੰਟਾ ਚਾਹੀਦਾ।
ਜੀ।
ਸੋਸ਼ਲ ਕੰਮ ਆ ਬੰਦੇ ਨੂੰ ਕਮਿਊਨਿਟੀ ਦੇ ਵਿੱਚ ਆ ਵੀ ਮੈਨੂੰ ਇੱਕ ਦਿਨ ਉੱਥੇ ਲਈ ਚਾਹੀਦਾ ਆ, ਦੋਸਤ ਮਿੱਤਰ ਆ, ਕਿਸੇ ਦੇ ਬਰਥਡੇ ਆਉਂਦਾ, ਕਿਸੇ ਦਾ ਵਿਆਹ ਹੁੰਦਾ, ਉੱਥੇ ਜਾਣਾ ਆ। ਇਸ ਹਿਸਾਬ ਨਾਲ ਜ਼ਿੰਦਗੀ ਨੂੰ ਵੰਡ ਕੇ ਜੇ ਕਰੂੰਗੇ, ਫਿਰ ਤੁਹਾਨੂੰ ਇੱਦਾਂ ਹੋਊਗਾ ਵੀ ਇੰਨਾ ਕੁ ਮੇਰਾ ਟਾਰਗੇਟ ਆ, ਹਨਾ। ਇਹ ਹੁਣ ਪਹਿਲੇ ਮਹੀਨੇ 'ਚ ਬੰਦਾ ਦੇਖ ਲੈਂਦਾ ਵੀ ਮੇਰਾ ਟਾਰਗੇਟ ਪੂਰਾ ਹੋ ਰਿਹਾ ਬਸ,
ਹਾਂਜੀ।
ਹਨਾ।
ਹਾਂਜੀ।
ਜਦੋਂ ਜਿਹੜੀ ਅਸੀਂ ਪੰਜਾਬ ਦੇ ਲੋਕ ਬੇਵਸਾਹੀ 'ਚ ਜੀਨੇ ਆ, ਇੱਕ ਨਾ ਕਹਾਵਤ ਸਕੂਲ 'ਚ ਪੜ੍ਹਦੇ ਹੁੰਦੇ ਸੀ ਵੀ ਜਦੋਂ ਅਹਿਮਦ ਸ਼ਾਹ ਨਾਦਰ ਸ਼ਾਹ ਆਉਂਦੇ ਹੁੰਦੇ ਸੀ ਨਾ,
ਹਾਂਜੀ।
ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਖਾ ਲਿਆ ਸੋ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਹਾਂ।
ਕਿਉਂਕਿ ਸਾਡੇ ਧਾੜ ਵੀ ਬਹੁਤ ਆਉਂਦੇ ਸੀ ਪੰਜਾਬ ਦੇ ਵਿੱਚ, ਲੁੱਟ ਕੇ ਲੈ ਜਾਂਦੇ ਸੀ।
ਹਾਂਜੀ।
ਤੇ ਅਸੀਂ ਉਸ ਬੇਵਸਾਹੀ 'ਚ ਹੀ ਸਾਰਾ ਜੀਵਨ ਜੀਨੇ ਵੀ ਪਤਾ ਨਹੀਂ ਕੱਲ੍ਹ ਕਿੱਦਾਂ ਦਾ ਆਉਣਾ ਹੈ,
ਕੱਲ ਕਿੱਦਾਂ ਦਾ ਆਉਣਾ। ਰਾਈਟ।
ਛੇਤੀ ਛੇਤੀ ਕਮਾ ਲਓ, ਠੀਕ ਹੈ। ਸ਼ੁਰੂ ਸ਼ੁਰੂ 'ਚ ਤਾਂ ਅਸੀਂ ਜਦੋਂ ਆਏ ਆ ਨਾ New Zealand ਦੇ ਵਿੱਚ,
ਹਾਂਜੀ।
ਅਸੀਂ ਇੱਥੇ ਦੇਖਿਆ ਬੰਦੇ ਬੈਂਕ 'ਚ ਪੈਸੇ ਨਹੀਂ ਸੀ ਜਮ੍ਹਾਂ ਕਰਾਉਂਦੇ ਹੁੰਦੇ।
ਅੰਕਲ ਜੀ, ਮੈਂ ਕਈ ਵਾਰੀ ਮੈਂ ਆਪ ਨਹੀਂ ਕਈ ਵਾਰੀ ਕਰਾਣਾ ਵੀ ਘਰੇ ਰੱਖ ਲਈਏ ਯਾਰ।
ਨਹੀਂ ਮਤਲਬ ਵੀ ਪਤਾ ਨਹੀਂ ਕੀ ਹੋ ਜਾਣਾ ਜਾਣੀ ਵੀ ਜੇ ਹੁਣ ਇੱਦਾਂ ਰੌਲਾ ਪੈਂਦਾ, ਜੇ ਬੈਂਕ ਚੱਲ ਗਈ, ਭੱਜ ਗਿਆ ਪੈਸੇ ਲੈ ਕੇ,
ਹਾਂਜੀ।
ਠੀਕ ਹੈ। ਇੱਦਾਂ ਮਤਲਬ ਇੱਦਾਂ ਨਹੀਂ, ਸਾਤੋਂ ਬਿਨਾਂ ਵੀ ਸੰਸਾਰ ਚੰਗਾ ਹੈਗਾ ਆ।
ਰਾਈਟ।
ਹੁਣ ਤੁਹਾਨੂੰ ਅਮਰੀਕਾ 'ਚ ਜਾਣ ਲਈ ਕਿਸੇ ਨੇ ਏਅਰਪੋਰਟ ਬਣਾਈ ਆ,
ਜੀ।
ਜਹਾਜ਼ ਬਣਾਏ ਆ,
ਹਾਂਜੀ।
ਐਡੀ ਸਾਜ਼ਿਸ਼ ਥੋੜ੍ਹੋ ਨਹੀਂ ਕੀਤੀ ਆ ਵੀ ਇਹਨੂੰ ਪਿੰਡ ਤੋਂ ਕੱਢ ਕੇ ਲਿਆ ਕੇ ਜਹਾਜ਼ੇ ਲੱਦ ਕੇ ਇੱਥੇ ਲਿਆ ਕੇ ਏਅਰਪੋਰਟ 'ਚ ਵੱਡੀ ਗੱਡੀ ਵੱਡਾ ਘਰ ਦੇ ਕੇ ਫਿਰ ਲੁੱਟਣਾ ਇਹਨੂੰ ਅਸੀਂ।
ਹੂੰ। ਓ। ਜੀ।
ਸਾਡੇ ਵਰਗੇ ਚੰਦ ਹੈ ਨਹੀਂ ਸੀ ਇੱਥੇ ਹੋਰ,
ਹਾਂਜੀ।
ਠੀਕ ਹੈ। ਇਸ ਕਰਕੇ ਇੱਦਾਂ ਜੇ ਸੋਚਾਂਗੇ ਵੀ ਸਾਤੋਂ ਬਿਨਾਂ ਵੀ ਲੋਕ ਚੰਗੇ ਹੈਗੇ ਆ,
ਰਾਈਟ। ਹੂੰ।
ਆਪਣੇ ਆਪ ਨੂੰ ਇੱਦਾਂ ਵੀ ਇੰਨਾ ਕੁ ਮੈਂ ਜਾਣੀ ਆ ਮੇਰੇ ਬੱਚੇ ਆ, ਮੇਰੀ ਵਾਈਫ ਆ, ਠੀਕ ਆ,
ਜੀ।
ਇੰਨਾ ਕੁ ਮੈਂ ਖਾਣ ਦਾ ਇੱਦਾਂ ਦਾ ਸਟੈਂਡਰਡ ਆ, ਕੱਪੜੇ ਮੈਂ ਇੱਦਾਂ ਦੇ ਪਾਉਣੇ ਆ, ਜਿੱਦਣ ਮੇਰੇ ਕੋਲ ਇੰਨੇ ਪੈਸੇ ਹੋ ਗਏ ਤਾਂ ਇੰਨੇ ਇੰਨੇ ਪੈਸਿਆਂ ਵਾਲੀ ਕਾਰ ਰੱਖਣੀ ਆ ਮੈਂ।
ਜੀ।
ਇੱਕ ਸਟੈਂਡਰਡ ਆਪਣਾ ਰੱਖੀਦਾ ਵੀ ਮੰਨ ਲਓ ਮੇਰੇ ਕੋਲ 2 ਲੱਖ ਡਾਲਰ ਆ ਤਾਂ 10,000 ਦੀ ਕਾਰ ਰੱਖਣੀ ਆ ਮੈਂ।
ਰਾਈਟ।
ਜਦੋਂ ਨਾ ਤੁਸੀਂ ਘਰ ਲੈਂਦੇ ਆ,
ਹਾਂਜੀ।
ਘਰ ਲੈ ਕੇ ਜਦੋਂ ਇੰਸ਼ੋਰੈਂਸ ਕਰਾਉਂਦੇ ਆ,
ਜੀ।
ਉਹਦੇ ਵਿੱਚ ਜੇ ਤੁਸੀਂ ਟੋਟਲ ਪ੍ਰਾਪਰਟੀ ਦੇ ਹਿਸਾਬ ਨਾਲ ਉਹਨਾਂ ਨੂੰ ਘਰ ਦਾ ਸਾਈਜ਼ ਦੱਸ ਕੇ ਉਹਨਾਂ ਨੂੰ ਕਹਿੰਦੇ ਵੀ ਕੰਟੈਂਟ ਇੰਨੇ ਦਾ ਇੰਸ਼ੋਰੈਂਸ ਕਰ ਦਿਓ, ਕਹਿੰਦੇ ਨਹੀਂ ਇੰਨੇ ਦਾ ਨਹੀਂ, ਤੇਰਾ ਘਰ ਤਾਂ ਛੋਟਾ ਆ,
ਹੂੰ। ਹਾਂਜੀ।
ਇੰਨੇ ਦਾ ਕਾਹਤੇ ਕਰਾਉਣਾ ਚਾਹੁੰਦਾ? ਫਿਰ ਤੁਸੀਂ ਕਹੋ ਵੀ ਮੇਰੇ ਕੋਲ ਸੋਨਾ ਆ, ਉਹ ਅਗਲੇ ਕਹਿੰਦੇ ਸੋਨੇ ਦਾ ਵੱਖਰਾ ਕਰਾ। ਫਿਰ
ਜੀ ਜੀ ਹਾਂਜੀ।
ਉਹ ਆਈਟਮਾਂ ਦੱਸ ਕਿੰਨੇ ਦੀਆਂ ਆ, ਇੱਕ ਸਟੈਂਡਰਡ ਆ।
ਜੀ।
ਹੁਣ ਅਗਲੇ ਕਹਿੰਦੇ ਵੀ ਜਿਹਦੇ ਤੇਰਾ ਘਰ ਮੰਨ ਲਓ 10 ਲੱਖ ਦਾ ਆ ਨਾ,
ਹਾਂਜੀ।
ਤੇ ਤੇਰੀ ਕਿਚਨ 70,000 ਦੀ ਹੋਣੀ ਚਾਹੀਦੀ ਹੈ।
ਹਾਂਜੀ।
ਜੇ 10 ਲੱਖ ਦੇ ਘਰ ਵਿੱਚ ਤੁਸੀਂ 2 ਲੱਖ ਦੀ ਕਿਚਨ ਬਣਵਾ ਲੈਂਦੇ ਆ, ਤਾਂ ਜਦੋਂ ਵੇਚਣੀ ਉਦੋਂ ਵੈਲਿਊ ਨਹੀਂ ਮਿਲਣੀ ਉਹਦੀ।
ਵੈਲਿਊ ਨਹੀਂ ਮਿਲਦੀ। ਹਾਂਜੀ ਹਾਂਜੀ ਹਾਂਜੀ।
ਇਦਾਂ ਹੀ ਸਾਨੂੰ ਆਪਣਾ ਸਟੈਂਡਰਡ, ਜ਼ਿੰਦਗੀ ਦਾ ਸਟੈਂਡਰਡ ਮਿੱਥਣਾ ਚਾਹੀਦਾ ਵੀ ਮੈਂ ਇੱਥੇ ਕੁ ਜਾ ਕੇ ਇੰਨਾ ਕੁ ਇੰਜੋਏ ਕਰਨਾ ਜ਼ਿੰਦਗੀ ਨੂੰ।
ਜੀ।
ਹੁਣ ਜੇ ਪੈਸੇ ਹੈਗੇ ਆ, ਫਿਰ ਘਰ 'ਚ ਬੈੱਡ ਆ। ਹੁਣ ਬੈੱਡ ਸਾਡਾ ਬੈੱਡ 500 ਦਾ ਵੀ ਆ ਜਾਂਦਾ, ਬੈੱਡ 20,000 ਦਾ ਵੀ ਆ ਜਾਂਦਾ।
ਹਾਂਜੀ ਹਾਂਜੀ।
8 ਘੰਟੇ ਸੌਣਾ ਆ ਜਿੱਥੇ,
ਹਾਂਜੀ।
ਉਹ ਬੈੱਡ ਲਗਜ਼ਰੀ ਵਾਲਾ ਚਾਹੀਦਾ,
ਜੀ।
ਸੋਫਾ ਲਗਜ਼ਰੀ ਵਾਲਾ ਚਾਹੀਦਾ।
ਹਾਂਜੀ।
ਘਰ ਦੇ ਵਿੱਚ ਵਧੀਆ ਏਅਰ ਕੰਡੀਸ਼ਨਿੰਗ ਸਿਸਟਮ ਆ, ਜਿੱਥੇ ਬਹਿੰਦੇ ਆ, ਕੱਪੜੇ ਆ, ਕਾਰ ਆ। ਕਾਰ ਇੰਨੇ ਸਟੈਂਡਰਡ ਦੀ ਚਾਹੀਦੀ ਆ ਵੀ ਮੇਰਾ ਸਰੀਰ ਥੱਕੇ ਨਾ।
ਹਾਂਜੀ।
ਜੇ ਪੈਸੇ ਹੈਗੇ ਆ ਤਾਂ ਕਾਰ ਵਧੀਆ ਰੱਖੋ। ਜੇ ਪੈਸੇ ਹੈਗੇ ਆ ਤਾਂ ਬੱਚਿਆਂ ਨੂੰ ਬਾਦਸ਼ਾਹ ਵਾਲੀ ਫੀਲਿੰਗ ਦਿਓ, ਅਮੀਰ ਵਾਲੀ ਫੀਲਿੰਗ ਦਿਓ,
ਰਾਈਟ। ਪਰ ਹਾਂਜੀ, ਪਰ ਅੰਕਲ ਜੀ
ਤਾਂ ਕਿ ਉਹ ਚੀਜ਼ਾਂ ਨੂੰ ਵਰਤ ਕੇ ਉਹ ਜੀਂਦਾ ਜੀਂਦਾ 12-14 ਸਾਲ ਦੀ ਉਮਰ ਦੇ ਵਿੱਚ ਉਹਦੇ ਅੰਦਰ ਇਹ ਫੀਲਿੰਗ ਬਣੇ ਵੀ ਮੈਂ ਗਰੀਬ ਗੁਰਬਿਆਂ ਦਾ ਪੁੱਤ ਨਹੀਂ, ਉਹਦਾ ਕੌਨਫੀਡੈਂਸ ਬਿਲਡ ਹੋਣਾ ਸ਼ੁਰੂ ਹੋਵੇ।
ਹਾਂਜੀ। ਜੀ ਜੀ, ਮੈਨੂੰ
ਜਿੱਦਣ ਭਲਕੇ ਨੂੰ ਕਿਸੇ ਕੰਪਨੀ ਦਾ ਮੈਨੇਜਰ ਬਣਿਆ, ਜਿੱਦਣ ਭਲਕੇ ਨੂੰ ਮਿਨਿਸਟਰ ਬਣਿਆ,
ਜੀ।
ਜੇ ਉਹਦਾ ਸੁਭਾਅ ਇਦਾਂ ਦਾ ਹੋਇਆ ਨਾ, ਇਦਾਂ ਵੀ ਜਿੱਦਾਂ ਸਾਡਾ ਨਹੀਂ ਹੁੰਦਾ ਵੀ ਹਰੇਕ ਚੀਜ਼ ਨੂੰ ਅਸੀਂ ਸਾਡੇ ਪੰਜਾਬੀਆਂ ਦੇ ਜੇ ਕੋਈ ਘਰਾਂ ਦੇ ਵਿੱਚ ਨਿਗਾਹ ਮਾਰ ਕੇ ਦੇਖ ਲਵੇ ਨਾ,
ਹਾਂਜੀ।
ਘੱਟੋ ਘੱਟ 15-20 ਹਜ਼ਾਰ ਡਾਲਰ ਦਾ ਹਰੇਕ ਘਰ ਚੋਂ ਸਮਾਨ ਮਿਲ ਜਾਣਾ ਜਿਹੜਾ ਕਦੇ ਵੀ ਨਹੀਂ ਵਰਤਿਆ,
ਜੀ ਜੀ।
ਪਰ ਉਹ ਸਿੱਟਦੇ ਨਹੀਂ, ਰੀਸਾਈਕਲ ਨਹੀਂ ਕਰਦੇ ਉਹਨੂੰ ਅਸੀਂ,
ਰੀਸਾਈਕਲ, ਹਾਂਜੀ, ਨਹੀਂ ਹੁਣ ਨਹੀਂ, ਦਿਲ ਨਹੀਂ ਕਰਦਾ, ਚੱਲ ਸਿੱਟਣਾ ਨਹੀਂ ਯਾਰ।
ਜਾਂ ਦੇ ਦਿਓ ਕਿਸੇ ਨੂੰ, ਵੇਚ ਦਿਓ, ਕੁਝ ਵੀ ਕਰ ਦਿਓ ਉਹਨੂੰ ਬਸ।
ਹਾਂਜੀ।
ਠੀਕ ਹੈ। ਹੁਣ ਕੰਮ ਤੇ ਆ, ਕੰਮ ਤੇ ਮੰਨ ਲਓ ਤਿੰਨ ਡਰੈਸਾਂ ਪਾਉਣੀ ਤੁਸੀਂ,
ਜੀ।
ਤਿੰਨ ਲੈ ਲਈਆਂ ਸਿਆਲਾਂ ਨੂੰ ਨਵੀਆਂ, ਉਹਨੂੰ ਵਰਤ ਲਿਆ, ਸਿਆਲ ਜਦੋਂ ਮੁੱਕ ਗਿਆ, ਗਰਮੀਆਂ ਵਾਲੀਆਂ ਨਵੀਆਂ ਲੈ ਲਈਆਂ, ਦੂਜੀਆਂ ਜਾਂ ਸਿੱਟ ਦਿਓ ਜਾਂ ਦੇ ਦਿਓ ਕਿਸੇ ਨੂੰ।
ਜੀ।
ਹੁਣ ਜਦੋਂ ਅਸੀਂ ਇਦਾਂ ਕਹਿੰਦੇ ਆ ਵੀ ਪਾਉਣੀ ਮੈਂ ਹੈ ਨਹੀਂ, ਪਰ ਸਿੱਟਣ ਨੂੰ ਜੀ ਨਹੀਂ ਕਰਦਾ,
ਜੀ ਨਹੀਂ, ਹਾਂਜੀ ਹਾਂਜੀ ਹਾਂਜੀ, ਮੇਰਾ ਅੰਕਲ ਸੇਮ ਹੁੰਦਾ, ਹਾਂਜੀ।
ਬਸ ਇਦਾਂ ਹੀ ਵਿਚਾਰ ਆ ਸਾਡੇ, ਅਸੀਂ ਉਹਨਾਂ ਨੂੰ ਅੰਦਰ ਕੂੜ ਕਬਾੜ ਸਾਰਾ ਜਮ੍ਹਾਂ ਕਰੀ ਜਾਂਦੇ ਆ।
ਹੂੰ ਹੂੰ ਹਾਂਜੀ।
ਹੁਣ ਜਿਹੜਾ ਤੁਹਾਡਾ ਆਪਣਾ ਆਪ ਆ ਨਾ, ਜਿਹੜਾ ਮਾਈਂਡ ਆ, ਤੁਹਾਡਾ ਬ੍ਰੇਨ ਆ, ਅਸਲ ਤੁਹਾਡਾ ਸਬਕੌਂਸ਼ੀਅਸ ਮਾਈਂਡ ਆ ਜਿਹੜਾ ਡਿਸੀਜਨ ਲੈਂਦਾ।
ਜੀ।
ਡਿਸੀਜਨ ਮਤਲਬ ਜਿਹੜਾ ਐਕਸ਼ਨ ਕਰਾਉਂਦਾ ਤੁਹਾਤੋਂ, ਪ੍ਰਤੀਕਿਰਿਆਵਾਂ ਕਰਵਾਉਂਦਾ ਆ। ਉਹ ਜੋ ਤੁਸੀਂ ਪਲਾਨ ਬਣਾ ਲਿਆ ਨਾ,
ਹਾਂਜੀ। ਹੂੰ ਹੂੰ।
ਦੇਖੋ ਤੁਸੀਂ ਅੱਜ ਰਾਤ ਨੂੰ ਆਪਣੀ ਵਾਈਫ ਨਾਲ ਬੈਠ ਕੇ ਇਦਾਂ ਕਰੋ ਵੀ ਆਪਾਂ 4 ਦਿਨ ਲਈ ਕਿਸੇ ਬੀਚ ਤੇ ਘੁੰਮਣ ਚੱਲੀਏ,
ਜੀ।
ਇੱਕ ਵਾਰੀ ਕਹਿ ਕੇ ਦੇਖਿਓ,
ਹਾਂਜੀ।
ਤੁਹਾਡੇ ਅੰਦਰੋਂ ਕਿੰਨੇ ਜਵਾਬ ਮਿਲਣੇ ਆ ਤੁਹਾਨੂੰ ਭਈ ਇਸ ਮਹੀਨੇ 'ਚ ਨਿਆਣਿਆਂ ਨੂੰ ਛੁੱਟੀਆਂ ਹੋਣੀਆਂ ਆ,
ਹਾਂਜੀ।
ਵੀ ਫਲਾਨਾ ਕਜ਼ਨ ਆ ਉਹ ਵੀ ਕਹਿੰਦਾ ਸੀ ਜਾਣ ਨੂੰ, ਉਹਨਾਂ ਦੇ ਫੈਮਿਲੀ ਨੂੰ ਪੁੱਛ ਲੈਂਦੇ ਆਪਾਂ,
ਹਾਂਜੀ।
ਵੀ ਜੇ ਤਾਂ ਇਕੱਲੇ ਹੀ ਹੋਏ ਫੇਰ ਆਪਾਂ ਬਾਈ ਏਅਰ ਹਵਾਈ ਚੱਲ ਜਾਂਗੇ, ਜੇ ਉਹ ਵੀ ਨਾਲ ਹੋਏ ਕਾਰ ਵਿੱਚ ਇਸ ਜਗ੍ਹਾ ਤੇ ਜਾ ਆਉਂਦੇ ਆ, ਇਸ ਸਾਲ ਇੱਦਾਂ ਇੱਥੇ ਜਾ ਆਉਂਦੇ ਆ, ਅਗਲੇ ਸਾਲ ਫਲਾਨੀ ਜਗ੍ਹਾ ਜਾ ਆਵਾਂਗੇ। ਕਿੰਨੇ ਜਵਾਬ ਮਿਲਣੇ ਸ਼ੁਰੂ ਹੋ ਜਾਣੇ ਆ।
ਜੀ।
ਹੁਣ ਜਿਹੜਾ ਤੁਸੀਂ ਕਹਿੰਦੇ ਨਾ ਵੀ ਅੰਦਰੋਂ ਲਾਲਚ ਨਹੀਂ ਜਾਂਦਾ, ਉਹ ਪਤਾ ਕੀ ਆ?
ਹਾਂਜੀ।
ਜਦੋਂ ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਆ ਵੀ ਪੈਸੇ ਹੋਰ ਕਮਾਉਣੇ ਆ,
ਹਾਂਜੀ।
ਫਿਰ ਤੁਹਾਡੇ ਅੰਦਰੋਂ ਜਿਹੜੇ ਜਵਾਬ ਮਿਲਦੇ ਆ ਉਹ ਪੈਸੇ ਕਮਾਉਣੇ ਵਾਲੇ ਮਿਲਦੇ ਆ।
ਪਰ ਅੰਕਲ ਜੀ, ਮੇਰਾ ਗੋਲ ਇਹ ਆ ਨਾ ਵੀ ਮੈਂ ਇੱਥੇ ਹੁਣ ਪੈਸੇ ਕਮਾਈ ਜਾਣਾ, ਕਮਾਈ ਜਾਣਾ, ਕੱਲ ਹੁਣ ਮੈਂ ਅੰਕਲ ਜੀ ਆਲਮੋਸਟ 39 ਦਾ ਹੋ ਗਿਆ, 86 ਦਾ ਬੋਰਨ ਆ ਮੇਰਾ।
ਹੂੰ ਹੂੰ
ਤੇ ਮੇਰਾ ਇਹ ਆ ਵੀ ਹੁਣ ਮੈਂ ਤੇ ਵਾਈਫ ਦਾ ਇਹ ਸਾਡਾ ਦੋਨਾਂ ਦਾ ਆ, ਆਪਾਂ ਥੋੜੇ ਜਿਹੇ ਪੈਸੇ ਸੇਵ ਕਰੀ ਜਾਂਦੇ, ਕਰੀ ਜਾਂਦੇ, ਕੱਲ੍ਹ ਨੂੰ ਬੱਚਿਆਂ ਨੇ ਸਕੂਲ ਚੱਲ ਜਾਣਾ, ਕਾਲਜ ਚੱਲ ਜਾਣਾ, ਇਹਨਾਂ ਨੇ ਆਪਣੀਆਂ ਜੌਬਾਂ ਲੈ ਲੈਣੀਆਂ ਆ ਤੇ ਆਪਾਂ ਫਿਰ ਟਰੈਵਲ ਕਰਾਂਗੇ। ਪਰ ਉਹ ਮੈਨੂੰ ਇਹ ਗੱਲ ਕਹਿੰਦੀ ਰਹਿੰਦੀ, ਨਹੀਂ ਆਪਾਂ ਹੁਣ ਟਰੈਵਲ ਕਰ ਲਈਏ ਵੀ ਕੱਲ ਦਾ ਕੀ ਪਤਾ, ਬੱਚਿਆਂ ਦਾ ਕੀ ਪਤਾ, ਬੱਚਿਆਂ ਨੂੰ ਆਪਣੀ ਲਾਈਫ ਇੰਜੋਏ ਕਰਨ ਦੇ ਦਈਏ।
ਪਤਾ ਵੀ ਹੋਵੇ ਨਾ ਵੀ ਹੋਵੇ, ਇਦਾਂ ਨਹੀਂ ਹੁੰਦੀ। ਸਾਰਾ ਕੁਛ ਨਾ ਜਿੱਦਾਂ ਨਾਲ ਦੀ ਨਾਲ ਨਾਲ ਦੀ ਨਾਲ ਚੱਲੇ ਫਿਰ ਵਧੀਆ ਹੁੰਦਾ। ਦੇਖੋ ਬੱਚਾ ਹੈ ਸਾਡੇ ਘਰ 'ਚ,
ਹਾਂਜੀ।
ਜਦੋਂ ਬੱਚਾ ਛੋਟਾ ਜਿਹਾ ਆ,
ਹਾਂਜੀ।
ਜਿਹੜੇ ਮਾਪੇ ਬੱਚੇ ਨੂੰ ਜ਼ਿਆਦਾ ਗੋਦੀ 'ਚ ਚੱਕ ਕੇ ਰੱਖਦੇ ਆ
ਹੂੰ।
ਉਹ ਰੁੜਨੇ ਨੂੰ ਲੇਟ ਹੋ ਜਾਂਦਾ।
ਓ ਹਾਂਜੀ ਹਾਂਜੀ।
ਜਿਹੜੇ ਬੱਚੇ ਜ਼ਿਆਦਾ ਲਾਡ ਵਿੱਚ ਆ ਕੇ ਬੱਚੇ ਨੂੰ ਗਡੀਰਨਾ, ਸਕੂਟਰ, ਮੋਟਰ ਬਾਈਕ ਨਿੱਕੇ ਜਿਹੇ ਨੂੰ ਲੈ ਦਿੰਦੇ ਆ, ਉਹਦੀਆਂ ਲੱਤਾਂ 'ਚ ਤੁਰਨ ਲਈ ਉਨੀ ਜਾਨ ਨਹੀਂ ਪੈਂਦੀ।
ਓ ਹਾਂਜੀ।
ਹਰ ਇੱਕ ਚੀਜ਼ ਜਿਹੜੀ ਆ ਨਾ, ਇੱਕ ਟਾਈਮ ਦੇ, ਹਰੇਕ ਦੀ ਇੱਕ ਰੁੱਤ ਹੁੰਦੀ ਆ, ਇੱਕ ਬੱਤ। ਦੇਖੋ, ਇੰਡੀਆ ਤੁਸੀਂ ਰਹੇ, ਖੇਤੀ ਕੀਤੀ ਆ।
ਹਾਂਜੀ ਹਾਂਜੀ।
ਜਿੱਦਾਂ ਹੁਣ ਨਵੰਬਰ ਮਹੀਨੇ 'ਚ ਕਣਕ ਬੀਜਦੇ ਆ।
ਜੀ।
ਜੇ ਬੰਦਾ ਕਹੇ ਵੀ ਕੋਈ ਨਹੀਂ, ਵੀ ਇਦਾਂ ਕਰਾਂਗੇ ਵੀ ਫਰਵਰੀ 'ਚ ਸਾਰੀ ਇਕੱਠੀ ਬੀਜ ਦਿਆਂਗੇ, ਇਦਾਂ ਹੋ ਜਾਊਗੀ?
ਨੋ ਨੋ ਨੋ।
ਜਿਹੜੀ ਨਾ ਇੱਕ ਤਾਂ ਹੁੰਦੀ ਰੁੱਤ
ਜੀ।
ਇੱਕ ਹੁੰਦੀ ਬੱਤ।
ਬੱਤ, ਹਾਂਜੀ।
ਹੁਣ ਜਿਹੜੀ ਵੱਤ ਆ ਨਾ, ਵੱਤ ਤਾਂ ਕਈ ਵਾਰ ਇਦਾਂ ਹੁੰਦੀ ਆ ਵੀ ਸਵੇਰੇ 8 ਵਜੇ ਬੰਦਾ ਸ਼ਾਮ ਨੂੰ ਕਹਿੰਦਾ ਵੀ ਸਵੇਰੇ ਲੱਗ ਪਈਏ ਆਪਾਂ, ਠੀਕ ਆ।
ਹਾਂਜੀ।
ਪਰ ਜਿਹੜਾ ਸਿਆਣਾ ਬੰਦਾ ਉਹ ਕਹਿੰਦਾ ਖਿਆਲ ਰੱਖੀ ਧੁੱਪ ਨਾ ਚੜ ਜਾ ਕਿਤੇ।
ਧੁੱਪ ਨਾ ਚੜ ਜੇ, ਹਾਂਜੀ ਹਾਂਜੀ ਹਾਂਜੀ।
ਜੇ ਧੁੱਪ ਲੱਗ ਗਈ ਨਾ ਇੱਕ ਵਾਰੀ,
ਹਾਂਜੀ।
ਫਿਰ ਤੇਰੀ ਬੱਤ ਗਈ ਸਮਝ ਲਾ।
ਵੱਤ ਗਈ, ਜੀ ਜੀ।
ਮਤਲਬ ਸ਼ਾਮ ਨੂੰ ਗਿੱਲਾ ਹੁੰਦਾ ਆ ਉਹ, ਸਵੇਰੇ ਸਾਝਰੇ 4 ਵਜੇ 5 ਵਜੇ ਲੱਗ ਪਓ ਤਾਂ 9 ਵਜੇ ਤੇ ਫਿਨਿਸ਼ ਹੋ ਜਾ, ਠੀਕ ਹੈ, ਸੁਹਾਗਾ ਦੇ ਦਿਓ।
ਕਰੈਕਟ, ਹਾਂਜੀ। ਹਾਂਜੀ।
ਜੇ ਇੱਕ ਵਾਰੀ 9 ਵਜੇ ਧੁੱਪ ਚੜੀ ਤੇ ਫੇਰ ਲੱਗੇ, ਫੇਰ ਸੁੱਕ ਗਿਆ ਸਮਝ ਲਓ।
ਫੇਰ ਸੁੱਕ, ਹਾਂਜੀ ਜੀ।
ਹਰ ਚੀਜ਼ ਦੀ ਵੱਤ ਹੁੰਦੀ ਆ। ਅਸੀਂ ਵੀ ਜਿਹੜਾ ਘੁੰਮਣ ਦਾ ਸਵਾਦ ਆ,
ਹਾਂਜੀ।
ਜਿਹੜਾ ਖਾਣ ਪੀਣ ਦਾ ਸਵਾਦ ਆ, ਕੱਪੜਾ ਪਹਿਨਣ ਦਾ ਸਵਾਦ ਆ, ਕਾਰ ਦਾ ਆਨੰਦ ਆਉਣਾ ਆ, ਉਹ ਇੱਕ ਹਰੇਕ ਚੀਜ਼ ਆਪਣੇ ਟਾਈਮ ਤੇ ਹੋਣੀ ਆ। ਜੇ ਅਸੀਂ ਇਦਾਂ ਉਹਨੂੰ ਉੱਥੋਂ ਟਾਈਮ ਤੋਂ ਖੁੰਝਾ ਦਿੱਤਾ, ਜਿੱਦਾਂ ਮੈਂ ਬੱਚੇ ਨੂੰ ਕਹਿੰਦਾ ਵੀ 11 12 ਸਾਲ ਦੀ ਉਮਰ 'ਚ ਉਹਨੂੰ ਕੰਪਿਊਟਰ ਚਾਹੀਦਾ ਗੇਮਾਂ ਖੇਡਣ ਲਈ।
ਹਾਂਜੀ।
ਜੇ ਅਸੀਂ ਕਹਿੰਦੇ ਤੈਨੂੰ 20 ਸਾਲ ਦੀ ਉਮਰ 'ਚ ਲੈ ਦਊਂਗਾ,
ਉਹ ਤਾਂ ਟਾਈਮ ਫਿਰ ਨਿਕਲ ਗਿਆ ਅੰਕਲ ਜੀ, ਹਾਂਜੀ।
ਇਦਾਂ ਹੀ ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਘੁੰਮਣ ਦੀ ਵੀ ਜਿਹੜੀ ਗੱਲ ਆ, ਜਿਹੜੇ ਬੱਚਿਆਂ ਦੀਆਂ ਯਾਦਾਂ ਹੁਣ ਦੀਆਂ ਬਣਨੀਆਂ,
ਹੂੰ।
ਉਹਨਾਂ ਦੇ ਹੁਣ ਐਕਸਪੀਰੀਅੰਸ ਹੋਣੇ ਆ।
ਜੀ।
ਜਿਹੜਾ ਤੁਸੀਂ ਹੁਣ ਘੁੰਮ ਕੇ ਰਿਲੈਕਸ ਹੋਣਾ, ਟਰੈਵਲ ਕਰਕੇ ਰਿਲੈਕਸ ਹੋਣਾ,
ਜੀ।
ਟੈਕਸੀ ਲਈ ਸਵਾਰੀਆਂ ਢੋਣ ਲਈ ਟਰੈਵਲ ਕਰਨਾ, ਉਹ ਪ੍ਰੈਸ਼ਰ ਥੱਲੇ ਹੁੰਦਾ। ਜਦੋਂ ਸਾਰੀ ਚੀਜ਼ ਤੋਂ ਮੁਕਤ ਹੋ ਕੇ ਬੰਦਾ ਇਦਾਂ ਇਦਾਂ ਘੁੰਮਣ ਜਾਂਦਾ ਨਾ,
ਬਿਲਕੁਲ। ਹੂੰ।
ਉਹਨਾਂ ਮਾਈਂਡ ਜਿਹੜਾ ਰਿਲੈਕਸ ਹੁੰਦਾ, ਜਿਹੜਾ ਆਲਾ ਦੁਆਲਾ ਅੰਦਰ ਬਸਦਾ, ਉਹਨੂੰ ਲੈ ਕੇ ਮਹੀਨਾ 2 ਮਹੀਨੇ ਮੋਟੀਵੇਟਡ ਰਹਿੰਦਾ।
ਜੀ।
ਕਿੰਨੀ ਤਰ੍ਹਾਂ ਦੇ ਖੁਸ਼ੀ ਦੇ ਹਾਰਮੋਨ ਰਿਲੀਜ਼ ਹੁੰਦੇ ਆ ਸਾਡੇ।
ਬਿਲਕੁਲ ਅੰਕਲ ਜੀ।